ਜਿਸ ਨੇ ਸਾਥ ਦਿੱਤਾ ਉਸ ਦਾ ਤੁਸੀਂ ਵੀ ਸਾਥ ਦਿਓ ਅਤੇ ਜਿਸ ਨੇ ਤੁਹਾਨੂੰ ਤਿਆਗ ਦਿੱਤਾ ਉਸ ਨੂੰ ਤੁਸੀਂ ਵੀ ਤਿਆਗ ਦਿਓ। ਆਪਣੇ ਹੀ ਹੁੰਦੇ ਨੇ ਜੋ ਦਿਲ 'ਤੇ ਵਾਰ ਕਰਦੇ ਨੇ, ਗੈਰਾਂ ਨੂੰ ਕੀ ਪਤਾ ਦਿਲ ਕਿਸ ਗੱਲ ਤੋਂ ਦੁਖਦਾ ਹੈ। ਕੀ ਜ਼ਮਾਨਾ ਆ ਚੁੱਕਿਆ ਹੈ, ਜੋ ਲੋਕ ਬੁਰੇ ਹਨ ਉਹਨਾਂ ਦਾ ਵਕਤ ਚੰਗਾ ਹੈ ਅਤੇ ਜੋ ਲੋਕ ਚੰਗੇ ਹਨ ਉਹਨਾਂ ਦਾ ਵਕਤ ਬੁਰਾ ਹੈ। ਕਿਸੇ ਨੂੰ ਮਾਫ਼ ਕਰਨਾ ਭਾਵੇਂ ਹੀ ਥੋੜ੍ਹਾ ਸੌਖਾ ਹੈ, ਪਰ ਦੁਬਾਰਾ ਉਸ ਵਿਅਕਤੀ 'ਤੇ ਭਰੋਸਾ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਚਾਹੇ ਕੋਈ ਵੀ ਇਨਸਾਨ ਕਿੰਨਾ ਹੀ ਵੱਡਾ ਡਾਕਟਰ, ਨੇਤਾ ਜਾਂ ਵਪਾਰੀ ਹੋਵੇ, ਪਰ ਜੇਕਰ ਉਸ ਦੇ ਚਰਿੱਤਰ ਵਿੱਚ ਇਨਸਾਨੀਅਤ ਨਹੀਂ ਤਾਂ ਉਹ ਦੋ ਕੌੜੀ ਦਾ ਵੀ ਇਨਸਾਨ ਨਹੀਂ। ਜਦੋਂ ਦਰਦ ਸਹਿਣ ਦੀ ਆਦਤ ਹੋ ਜਾਂਦੀ ਹੈ ਤਾਂ ਉਦੋਂ ਅੱਖਾਂ ਵਿੱਚ ਹੰਝੂ ਨਹੀਂ ਆਇਆ ਕਰਦੇ। ਮਾਣ ਅਤੇ ਸਨਮਾਨ ਪੈਸਿਆਂ ਤੋਂ ਨਹੀਂ, ਸੰਸਕਾਰਾਂ ਤੋਂ ਮਿਲਦਾ ਹੈ। ਜ਼ਿੰਦਗੀ ਦਾ ਮਜ਼ਾ ਤਾਂ ਆਪਣੇ ਤਰੀਕੇ ਨਾਲ ਲੈਣਾ ਚਾਹੀਦਾ ਹੈ। ਲੋਕਾਂ ਦੀ ਖੁਸ਼ੀ ਦੇ ਚੱਕਰ ਵਿੱਚ ਤਾਂ ਸ਼ੇਰ ਨੂੰ ਵੀ ਸਰਕਸ ਵਿੱਚ ਨੱਚਣਾ ਪੈਂਦਾ ਹੈ। ਗਿਰਗਿਟ ਦੀ ਤਰ੍ਹਾਂ ਰੰਗ ਬਦਲਣ ਵਾਲੇ ਇਨਸਾਨ ਵਫ਼ਾਦਾਰ ਨਹੀਂ ਹੁੰਦੇ। ਇਸ ਲਈ ਜੋ ਇਨਸਾਨ ਵਾਰ-ਵਾਰ ਆਪਣੀ ਗੱਲ ਤੋਂ ਹੀ ਮੁੱਕਰ ਜਾਵੇ, ਉਸ 'ਤੇ ਕਦੇ ਭਰੋਸਾ ਨਾ ਕਰਿਓ। ਮਿੱਠਾ ਝੂਠ ਬੋਲਣ ਨਾਲੋਂ ਚੰਗਾ ਹੈ ਕਿ ਕੌੜਾ ਸੱਚ ਬੋਲਿਆ ਜਾਵੇ। ਜਦੋਂ ਇਸ਼ਕ ਤਨ ਨਾਲ ਨਹੀਂ ਮਨ ਨਾਲ ਹੁੰਦਾ ਹੈ ਤਾਂ ਇੰਤਜ਼ਾਰ ਵੀ ਬੇਸ਼ੁਮਾਰ ਹੁੰਦਾ ਹੈ ਤੇ ਪਿਆਰ ਵੀ ਬੇਸ਼ੁਮਾਰ ਹੁੰਦਾ ਹੈ। ਮੈਂ ਆਵਾਜ਼ ਮਾਰ ਕੇ ਵੀ ਦੇਖਿਆ, ਪਰ ਗੁਜ਼ਰਿਆ ਵਕਤ ਕਦੇ ਵਾਪਸ ਨਹੀਂ ਆਇਆ। ਮਿਹਨਤ ਦਾ ਫਲ ਅਤੇ ਸਮੱਸਿਆ ਦਾ ਹੱਲ ਦੇਰ ਨਾਲ ਹੀ ਸਹੀ, ਪਰ ਮਿਲਦਾ ਜ਼ਰੂਰ ਹੈ। ਖੁਦ ਨੂੰ ਇੰਨਾ ਵੀ ਸਸਤਾ ਨਾ ਬਣਾਓ ਕਿ ਦੋ ਰੁਪਏ ਦੇ ਲੋਕ ਤੁਹਾਡੇ ਦਿਲ ਨਾਲ ਹੀ ਖੇਡ ਜਾਣ ਅਤੇ ਤੁਹਾਨੂੰ ਰੋਂਦਿਆਂ ਹੀ ਛੱਡ ਜਾਣ। ਠੋਕਰਾਂ ਤੋਂ ਡਿੱਗੋ ਤਾਂ ਕੋਈ ਗੱਲ ਨਹੀਂ, ਪਰ ਕਦੇ ਕਿਸੇ ਦੀਆਂ ਨਜ਼ਰਾਂ ਵਿੱਚ ਨਾ ਗਿਰਿਓ। ਤੁਹਾਡੇ ਤੋਂ ਹੀ ਸਿੱਖਿਆ ਹੈ ਨਜ਼ਰ ਅੰਦਾਜ਼ ਕਰਨਾ। ਜਦੋਂ ਮੈਂ ਨਜ਼ਰ ਅੰਦਾਜ਼ ਕੀਤਾ ਤਾਂ ਤੂੰ ਬੁਰਾ ਮੰਨ ਲਿਆ। ਹਰ ਕਿਸੇ ਨੇ ਆਪਣੇ ਹੀ ਹਿਸਾਬ ਨਾਲ ਇਸਤੇਮਾਲ ਕੀਤਾ ਮੇਰਾ। ਮੈਂ ਸਮਝਦਾ ਰਿਹਾ ਕਿ ਲੋਕ ਪਸੰਦ ਕਰਦੇ ਨੇ ਮੈਨੂੰ। ਇਨਸਾਨ ਦੀ ਚੰਗਿਆਈ 'ਤੇ ਸਾਰੇ ਖਾਮੋਸ਼ ਰਹਿੰਦੇ ਨੇ, ਪਰ ਚਰਚਾ ਜਦੋਂ ਉਸ ਦੀ ਬੁਰਾਈ ਦੀ ਹੁੰਦੀ ਹੈ ਤਾਂ ਗੁੰਗੇ ਵੀ ਬੋਲਣ ਲੱਗ ਪੈਂਦੇ ਨੇ।
ਇਨਸਾਨ ਦਾ ਸੁਭਾਅ ਵੀ ਇਸ ਤਰ੍ਹਾਂ ਦਾ ਹੈ ਕਿ ਜੋ ਲੈ ਕੇ ਜਾਣਾ ਹੈ ਉਹ ਇਗਨੋਰ ਕਰੀ ਜਾ ਰਿਹਾ ਹੈ ਅਤੇ ਜੋ ਇੱਥੇ ਰਹਿ ਜਾਣਾ ਹੈ ਉਹ ਜੋੜੀ ਜਾ ਰਿਹਾ ਹੈ। ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦਾ ਹਾਂ, ਨਵਾਂ ਪਿੰਡ, ਨਵੇਂ ਸੁਪਨੇ ਅਤੇ ਨਵਾਂ ਮੈਂ। ਦੁੱਖ ਇਹ ਨਹੀਂ ਕਿ ਵਕਤ ਨੇ ਸਾਥ ਨਹੀਂ ਦਿੱਤਾ, ਦੁੱਖ ਤਾਂ ਇਸ ਗੱਲ ਦਾ ਹੈ ਕਿ ਜਿਸ 'ਤੇ ਸਭ ਤੋਂ ਜ਼ਿਆਦਾ ਭਰੋਸਾ ਕੀਤਾ, ਉਸ ਨੇ ਹੀ ਵਕਤ 'ਤੇ ਸਾਥ ਛੱਡ ਦਿੱਤਾ। ਸਭ ਕੁਝ ਤੋੜ ਦਿਓ, ਪਰ ਕਦੇ ਕਿਸੇ ਦੀ ਉਮੀਦ ਅਤੇ ਭਰੋਸਾ ਨਾ ਤੋੜਿਓ। ਵਕਤ ਸਭ ਨੂੰ ਮਿਲਦਾ ਹੈ ਜ਼ਿੰਦਗੀ ਬਦਲਣ ਲਈ, ਪਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਵਕਤ ਬਦਲਣ ਲਈ।